ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਜਿਵੇਂ ਕਿ ਅਸੀਂ ਤੁਹਾਨੂੰ ਨਿਤ ਦਿਨ ਨਵੀਆਂ ਤੋਂ ਨਵੀਆਂ ਅਪਡੇਟਾਂ, ਚਾਹੇ ਰਾਸ਼ਨ ਕਾਰਡ ਸੰਬੰਧੀ ਹੋਣ ਜਾਂ ਪੰਜਾਬ ਬਿਜਲੀ ਬੋਰਡ ਸੰਬੰਧੀ ਹੋਣ, ਅਸੀਂ ਤੁਹਾਨੂੰ ਨਿਤ ਦਿਨ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ। ਸੋ ਨਵੀਆਂ ਅਪਡੇਟਾਂ ਤੁਸੀਂ ਸਾਡੀਆਂ ਦੇਖਦੇ ਹੋ, ਇਹਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇੱਕ ਗੱਲ ਅਸੀਂ ਤੁਹਾਡੇ ਨਾਲ ਬਹੁਤ ਜ਼ਰੂਰੀ ਕਰਨੀ ਹੈ। ਵੀਡੀਓ ਦੇਖ ਕੇ ਤੁਸੀਂ ਚਲੇ ਜਾਂਦੇ ਹੋ ਪਰ ਲਾਈਕ ਨਹੀਂ ਕਰਦੇ। ਇੱਕ ਲਾਈਕ ਤਾਂ ਕਰ ਦਿਆ ਕਰੋ, ਕਿਉਂਕਿ ਸਾਨੂੰ ਵੀ ਜਿਹੜਾ ਮੋਟੀਵੇਸ਼ਨ ਹੈ ਸਾਡਾ, ਉਹ ਵੱਧਦਾ ਰਹਿੰਦਾ ਹੈ, ਸਾਨੂੰ ਹੌਸਲਾ ਮਿਲਦਾ ਰਹਿੰਦਾ ਹੈ ਕਿ ਅਸੀਂ ਨਿਤ ਦਿਨ ਹੋਰ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਇੱਕ ਵੀਰ ਨੇ, ਤਲਵਿੰਦਰ ਸਿੰਘ ਨੇ ਜਿਹੜਾ ਉਹ ਕਮੈਂਟ ਕੀਤਾ ਸੀ ਪਿਛਲੇ ਦਿਨੀਂ ਕਿ ਬਾਈ ਜੀ, ਘਰ ਦਾ ਲੋਡ ਕਿਵੇਂ ਚੈੱਕ ਕਰਨਾ ਹੈ, ਉਹ ਸਾਨੂੰ ਦੱਸੋ। ਅਸੀਂ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਵੀਡੀਓ ਦੇਖੀ ਤੇ ਸਾਨੂੰ ਸਵਾਲ ਪੁੱਛਿਆ। ਅਸੀਂ ਵਾਅਦਾ ਵੀ ਉਹਨਾਂ ਨਾਲ ਕੀਤਾ ਸੀ ਕਿ ਅਸੀਂ ਵੀਡੀਓ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ। ਸੋ ਅੱਜ ਇਸੇ ਟੌਪਿਕ ਦੇ ਉੱਤੇ ਗੱਲ ਤੁਹਾਡੇ ਨਾਲ ਕੀਤੀ ਜਾਣੀ ਹੈ। ਇਹ ਟੌਪਿਕ ਜਿਹੜਾ ਬਹੁਤ ਹੀ ਸਿੰਸੀਅਰ ਹੈ, ਜਿਹੜਾ ਅਸੀਂ ਤੁਹਾਡੇ ਨਾਲ ਅੱਜ ਸਾਂਝਾ ਕਰ ਰਹੇ ਹਾਂ। ਤੁਸੀਂ ਲੋਡ ਕਿਵੇਂ ਚੈੱਕ ਕਰਨਾ ਹੈ? ਸਭ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਲੋਡ ਕੀ ਹੈ। ਸਭ ਤੋਂ ਪਹਿਲਾਂ ਗੂਗਲ ਕ੍ਰੋਮ ਬਰਾਊਜ਼ਰ ਖੋਲ੍ਹ ਕੇ PSPCL load extension ਲਿਖ ਲੈਣਾ ਹੈ। ਤੁਸੀਂ ਉੱਪਰ ਹੀ ਜਿਹੜੀ ਸਾਈਟ ਨਜ਼ਰ ਆਏਗੀ, ਉਹ ਤੁਸੀਂ ਓਪਨ ਕਰ ਲੈਣੀ ਹੈ। ਫੀ ਕੈਲਕੂਲੇਟਰ ਦੇ ਨਾਂ ਤੇ ਤੁਹਾਨੂੰ ਦਿਖਾਈ ਦੇ ਰਿਹਾ, ਇਹਦੇ ਤੇ ਕਲਿੱਕ ਕਰੋਗੇ, ਇਹ ਜਿਹੜੀ ਸਾਈਟ ਹੈ ਖੁੱਲ੍ਹ ਜਾਣੀ ਹੈ। ਖੁੱਲ੍ਹ ਕੇ ਇਹਦੇ ਵਿੱਚ ਜਿਹੜੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੀ ਸਾਈਟ ਹੈ, ਕਨੈਕਸ਼ਨ ਟਾਈਪ ਦੇ ਵਿੱਚ ਤੁਸੀਂ DS 20 kilowatt ਤੱਕ ਜੇਕਰ ਤੁਹਾਡਾ ਹੈਗਾ ਤਾਂ ਤੁਸੀਂ ਇੱਥੇ ਰੱਖਣਾ ਹੈ। ਜੇਕਰ 100 ਕਿਲੋਵਾਟ ਤੱਕ ਦਾ ਹੈ ਤਾਂ ਦੂਜੀ ਆਪਸ਼ਨ ਤੇ ਸਿਲੈਕਟ ਕਰਨਾ ਹੈ। ਜੇਕਰ 100 ਤੋਂ 500 ਕਿਲੋਵਾਟ ਤੱਕ ਹੈ ਤਾਂ ਤੀਜੀ ਆਪਸ਼ਨ ਤੇ ਸਿਲੈਕਟ ਕਰਨਾ ਹੈ। ਅਸੀਂ 20 ਕਿਲੋਵਾਟ ਤੱਕ ਦਾ ਕਰ ਰਹੇ ਹਾਂ। ਨਿਊ ਕਨੈਕਸ਼ਨ, ਮੰਨ ਲਓ ਅਸੀਂ 20 ਕਿਲੋਵਾਟ ਤੱਕ ਦਾ ਲੋਡ ਜਿਹੜਾ ਉਹ ਆਪਣਾ ਚੈੱਕ ਕਰਨਾ ਹੈ। ਇਹਦੇ ਵਿੱਚ ਤਿੰਨ ਆਪਸ਼ਨਾਂ ਆਉਂਦੀਆਂ ਨੇ, 20 ਕਿਲੋਵਾਟ, 100 ਕਿਲੋਵਾਟ ਤੇ 500 ਕਿਲੋਵਾਟ। ਜਿੰਨਾ ਵੀ ਅਸੀਂ ਲੋਡ ਚੈੱਕ ਕਰਨਾ ਹੈ, DS residential ਤੇ ਕਲਿੱਕ ਕਰਕੇ ਨਿਊ ਕਨੈਕਸ਼ਨ ਦਾ ਅਸੀਂ ਦੱਸ ਰਹੇ ਹਾਂ ਤੁਹਾਨੂੰ। ਇਹਦੇ ਵਿੱਚ ਅਸੀਂ ਉਸ ਤੋਂ ਬਾਅਦ ਪਾਵਰ ਸੌਕਟ ਜਿਹੜੇ ਹੁੰਦੇ ਨੇ, ਉਹ 1000 ਵਾਟ ਦਾ ਗਿਣਿਆ ਜਾਂਦਾ ਹੈ। ਪਾਵਰ ਸੌਕਟ ਉਹ ਹੁੰਦਾ ਜਿਹੜਾ ਹੈਵੀ ਲੋਡ ਖਿੱਚਦਾ ਸਾਡਾ, ਜਿਵੇਂ ਕਿ ਪਾਣੀ ਵਾਲੀ ਮੋਟਰ ਹੋ ਗਈ, ਫਰਿੱਜ ਹੋ ਗਏ, ਉਹ ਕਿੰਨੇ ਨੇ? ਉਹ ਅਸੀਂ ਤਿੰਨ ਲੈ ਲੈਂਦੇ ਹਾਂ। ਏਅਰ ਕੰਡੀਸ਼ਨ AC ਜਿਹੜੇ ਨੇ ਇੱਕ ਹੈ ਤੇ ਮੋਟਿਵ ਲੋਡ ਕੋਈ ਹੈ, ਉਹ ਅਸੀਂ ਇੱਕ ਲੈ ਲੈਂਦੇ ਹਾਂ।
ਉਹਦੇ ਵਿੱਚ ਅਸੀਂ ਕੈਲਕੂਲੇਟ ਤੇ ਕਲਿੱਕ ਕਰਾਂਗੇ। 1.221 ਤੁਹਾਨੂੰ ਜਿਹੜਾ ਟੋਟਲ ਲੋਡ ਤੁਹਾਨੂੰ ਆਪਣਾ ਕਨੈਕਸ਼ਨ ਜਿਹੜਾ ਉਹ ਦਿਖਾਈ ਦੇਵੇਗਾ। ਇਹ ਜਿਹੜੇ ਪੁਆਇੰਟ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਇਹ ਵੀਡੀਓ ਅਸੀਂ ਤਾਂ ਲੈ ਕੇ ਆਏ ਹਾਂ, ਇੱਕ ਸਾਡੇ ਵਿਊਅਰ ਨੇ ਤਵਿੰਦਰ ਸਿੰਘ, ਜੋ ਕਿ ਸਾਡੀ ਵੀਡੀਓ ਦੇਖਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਨਕੁਆਇਰੀ ਮੰਗੀ ਸੀ ਕਿ ਲੋਡ ਕਿਵੇਂ ਕੈਲਕੂਲੇਟ ਕਰ ਸਕਦੇ ਹਾਂ। ਅਸੀਂ ਤਾਂ ਹੀ ਇਹ ਵੀਡੀਓ ਲੈ ਕੇ ਆਏ ਹਾਂ। ਸੋ ਤੁਹਾਨੂੰ ਇਹ ਜਾਣਕਾਰੀ ਸਾਡੀ ਦਿੱਤੀ ਸਪਸ਼ਟ ਮਿਲੀ ਹੈ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਅਸੀਂ ਨਿਤ ਦਿਨ ਲੈ ਕੇ ਆਉਂਦੇ ਰਵਾਂਗੇ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਇੱਕ ਹੋਰ ਨਵੇਂ ਟੌਪਿਕ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਅਸੀਂ ਇੱਕ ਹੋਰ ਨਵੇਂ ਟੌਪਿਕ ਤੇ ਤੁਹਾਡੇ ਨਾਲ ਆ ਕੇ ਮਿਲਾਂਗੇ। ਸੋ ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।